ਪਰਸਨਲੀ ਮੈਨੂੰ ਮਸ਼ਰੂਮ ਬਹੁਤ ਹੀ ਜ਼ਿਆਦਾ ਪਸੰਦ ਹੈ, ਇੰਨੀ ਕੁ ਜ਼ਿਆਦਾ ਪਸੰਦ ਹੈ, ਚਾਹੇ ਮੈਨੂੰ ਰੋਜ਼ ਹੀ ਮਸ਼ਰੂਮ ਮਿਲ ਜੇ। ਮੇਰੇ ਵਾਂਗੂ ਤੁਹਾਡੇ 'ਚ ਵੀ ਕੋਈ ਐਸੇ ਹੋਣਗੇ ਜਿਨ੍ਹਾਂ ਨੂੰ ਮਸ਼ਰੂਮ ਬਹੁਤ ਜ਼ਿਆਦਾ ਪਸੰਦ ਹੋਵੇਗੀ। ਉਹ ਕਈ ਮੇਰੇ ਫਰੈਂਡਸ ਐਸੇ ਵੀ ਹੋਣਗੇ ਜਿਨ੍ਹਾਂ ਨੂੰ ਮਸ਼ਰੂਮ ਦਾ ਨਾਮ ਹੀ ਸੁਣਨਾ ਪਸੰਦ ਨਹੀਂ ਹੋਵੇਗਾ, ਬਟ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਮਸ਼ਰੂਮ ਖਾਣਾ। ਮੈਂ ਤਾਂ ਦੋ ਡੱਬੇ ਲੈ ਲਏ ਸੀ ਮਸ਼ਰੂਮ। ਮਸ਼ਰੂਮ ਨੂੰ ਇਹ ਚੰਗੀ ਤਰ੍ਹਾਂ ਦੋ ਤੋਂ ਤਿੰਨ ਵਾਰ ਖੁੱਲ੍ਹੇ ਪਾਣੀ 'ਚ ਧੋਵਾਂਗੇ, ਕਿਉਂਕਿ ਮਸ਼ਰੂਮ ਬਹੁਤ ਜ਼ਿਆਦਾ ਗੰਦੀ ਹੁੰਦੀ ਹੈ, ਇਹਨੂੰ ਮਿੱਟੀ ਵੀ ਬਹੁਤ ਜ਼ਿਆਦਾ ਲੱਗੀ ਹੁੰਦੀ ਹੈ। ਮਸ਼ਰੂਮ ਨੂੰ ਦੋ ਤੋਂ ਤਿੰਨ ਵਾਰ ਕਰਕੇ ਧੋਣਾ ਬਹੁਤ ਹੀ ਜ਼ਰੂਰੀ ਹੈ। ਤੁਸੀਂ ਚਾਹੋ ਤਾਂ ਥੋੜ੍ਹਾ ਪਾਣੀ ਕੋਸਾ ਕਰਕੇ ਉਹ 'ਚ ਹੀ ਮਸ਼ਰੂਮ ਨੂੰ ਧੋ ਸਕਦੇ ਹੋ। ਤੁਸੀਂ ਜਦੋਂ ਵੀ ਕੋਈ ਸਬਜ਼ੀ ਵਗੈਰਾ ਮਸ਼ਰੂਮ ਦੀ ਬਣਾਓ ਨਾ, ਕੋਸ਼ਿਸ਼ ਕਰੋ ਫਰੈਸ਼ ਵਾਲੀ ਮਸ਼ਰੂਮ ਦਾ ਹੀ ਇਸਤੇਮਾਲ ਕਰੋ। ਅਗਰ ਅਸੀਂ ਫਰਿੱਜ 'ਚ 2 ਤੋਂ 3 ਦਿਨ ਮਸ਼ਰੂਮ ਨੂੰ ਰੱਖ ਦਿੰਦੇ ਹਾਂ, ਉਹ ਮਸ਼ਰੂਮ ਕਾਲੀ ਪੈਣੀ ਸ਼ੁਰੂ ਹੋ ਜਾਂਦੀ, ਉਹਦਾ ਫਿਰ ਸਬਜ਼ੀ ਦਾ ਟੇਸਟ ਵਧੀਆ ਨਹੀਂ ਆਉਂਦਾ। ਇਸ ਲਈ ਤੁਸੀਂ ਫਰੈਸ਼ ਵਾਲੀ ਮਸ਼ਰੂਮ ਦਾ ਹੀ ਇਸਤੇਮਾਲ ਕਰੋ। ਮਸ਼ਰੂਮ ਨੂੰ ਮੈਂ ਧੋ ਕੇ ਛੰਨੀ 'ਚ ਪਾ ਕੇ ਰੱਖ ਦਿੱਤਾ ਸੀ। ਹੁਣ ਇੱਥੇ ਮਸ਼ਰੂਮ ਨੂੰ ਅਸੀਂ ਕੱਟਾਂਗੇ। ਸਭ ਤੋਂ ਪਹਿਲੇ ਥੋੜ੍ਹੀ ਥੋੜ੍ਹੀ ਮੈਂ ਮਸ਼ਰੂਮ ਦੀ ਡੰਡੀ ਉਤਾਰ ਕੇ ਸੁੱਟ ਦੇਵਾਂਗੀ, ਕਿਉਂਕਿ ਉਹਨੂੰ ਮਿੱਟੀ ਜਿਹੀ ਲੱਗੀ ਹੁੰਦੀ ਹੈ। ਅਤੇ ਮਸ਼ਰੂਮ ਨੂੰ ਮੈਂ ਦੋ ਪੀਸ ਵਿੱਚ ਕੱਟ ਕੇ ਤਿਆਰ ਕਰ ਰਹੀ ਹਾਂ। ਜੇ ਛੋਟੇ ਵਾਲੇ ਪੀਸ ਨੂੰ ਸਾਬਤ ਅਸੀਂ ਪਾ ਦਿਆਂਗੇ, ਨਹੀਂ ਤੇ ਦੋ ਪੀਸ ਵਿੱਚ ਮੈਂ ਕੱਟ ਕੇ ਮਸ਼ਰੂਮ ਨੂੰ ਤਿਆਰ ਕਰ ਲਿਆ ਸੀਗਾ। ਹੁਣ ਅਸੀਂ ਮਸ਼ਰੂਮ ਨੂੰ ਕਰਾਂਗੇ ਮੈਰੀਨੇਟ। ਮੈਰੀਨੇਟ ਕਰਨ ਲਈ ਮਸ਼ਰੂਮ ਨੂੰ ਸਾਰੇ ਮੈਂ ਬਾਊਲ ਦੇ ਵਿੱਚ ਪਾ ਦਿੱਤਾ ਸੀਗਾ। ਹੁਣ ਇਹ 'ਚ ਪਾ ਦਾਂਗੇ ਅੱਧੀ ਚਮਚ ਹਲਦੀ, ਅੱਧੀ ਚਮਚ ਕਲਰ ਵਾਲੀ ਮਿਰਚ, ਅੱਧੀ ਚਮਚ ਕੌੜੇ ਵਾਲੀ ਮਿਰਚ, ਇੱਕ ਚਮਚ ਪਾ ਦਾਂਗੇ ਕਿਚਨ ਕਿੰਗ ਮਸਾਲਾ, ਇੱਕ ਚਮਚ ਅਦਰਕ ਲਸਣ ਦਾ ਪੇਸਟ। ਤੁਸੀਂ ਕਿਚਨ ਕਿੰਗ ਦੀ ਜਗ੍ਹਾ ਸਬਜ਼ੀ ਵਾਲਾ ਮਸਾਲੇ ਦਾ ਇਸਤੇਮਾਲ ਕਰ ਸਕਦੇ ਹੋ। ਹੁਣ ਇਹ 'ਚ ਮੈਂ ਦੋ ਤੋਂ ਤਿੰਨ ਵੱਡੇ ਚਮਚ ਲਏ ਨੇ ਦਹੀਂ ਦੇ। ਦਹੀਂ ਨੂੰ ਛੰਨੀ 'ਚ ਪਾ ਕੇ ਨਾ ਉਹਦਾ ਸਾਰਾ ਪਾਣੀ ਨਿਕਾਲ ਦਿੱਤਾ ਸੀਗਾ। ਇੱਥੇ ਅਸੀਂ ਹੰਗ ਕਰਡ ਦਹੀਂ ਦਾ ਇਸਤੇਮਾਲ ਕਰਾਂਗੇ। ਛੰਨੀ 'ਚ ਪਾਣੀ ਨਿਕਲ ਗਿਆ ਸੀ ਤਾਂ ਸਾਡਾ ਹੰਗ ਕਰਡ ਦਹੀਂ ਬਣ ਕੇ ਤਿਆਰ ਹੈ। ਇਹਨੂੰ ਪਾ ਦਾਂਗੇ ਮਸ਼ਰੂਮ 'ਤੇ। ਹੁਣ ਸਾਰੀ ਚੀਜ਼ਾਂ ਨੂੰ ਮਿਕਸ ਕਰਾਂਗੇ ਤੇ ਦਹੀਂ ਦੇ ਨਾਲ ਹੀ ਮਸ਼ਰੂਮ ਨੂੰ ਕਰਾਂਗੇ ਮੈਰੀਨੇਟ। ਚਮਚੇ ਨਾਲ ਕਰਨਾ ਥੋੜ੍ਹਾ ਮੁਸ਼ਕਿਲ ਲੱਗ ਰਿਹਾ, ਇਸ ਲਈ ਮੈਂ ਇਹਨੂੰ ਹੱਥ ਨਾਲ ਮੈਰੀਨੇਟ ਕਰ ਰਹੀ ਹਾਂ। ਇਹਦੇ ਵਿੱਚ ਅਸੀਂ ਨਮਕ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਜੇ ਅਸੀਂ ਨਮਕ ਪਾਤਾ ਨਾ, ਫਿਰ ਮਸ਼ਰੂਮ ਸਾਡੀ ਪਾਣੀ ਛੱਡ ਦੇਗੀ, ਇਸ ਲਈ ਤੁਸੀਂ ਇਹਦੇ ਵਿੱਚ ਨਮਕ ਬਿਲਕੁਲ ਵੀ ਨਾ ਪਾਣਾ। ਇਸੇ ਤਰੀਕੇ ਨਾਲ ਇਹਨੂੰ ਮੈਰੀਨੇਟ ਕਰਤਾ ਸੀ। ਹੁਣ ਅਸੀਂ ਮਸ਼ਰੂਮ ਨੂੰ ਕਵਰ ਕਰਕੇ ਨਾ ਅੱਧੇ ਘੰਟੇ ਲਈ ਰੱਖ ਦਾਂਗੇ ਸਾਈਡ 'ਤੇ ਮੈਰੀਨੇਟ ਹੋਣ ਲਈ। ਉਦੋਂ ਤੱਕ ਅਸੀਂ ਤੇ ਮਸਾਲੇ ਦੀ ਤਿਆਰੀ ਕਰ ਲੈਣੇ। ਮੈਂ ਦੋ ਲਏ ਸੀ ਟਮਾਟਰ, ਦੋ ਪਿਆਜ਼, ਤਿੰਨ ਤੋਂ ਚਾਰ ਹਰੀ ਮਿਰਚ, ਮਿਰਚ ਤੁਸੀਂ ਆਪਣੀ ਸਪਾਈਸ ਦੇ ਹਿਸਾਬ ਨਾਲ ਲੈ ਸਕਦੇ ਹੋ, 2 ਇੰਚ ਅਦਰਕ ਦਾ ਟੁਕੜਾ, ਸੱਤ ਤੋਂ ਅੱਠ ਕਲੀਆਂ ਲਸਣ ਦੀਆਂ। ਸਾਰੇ ਮਸਾਲੇ ਨੂੰ ਚੋਪਰ 'ਚ ਪਾ ਕੇ ਚੋਪ ਕਰਾਂਗੇ। ਇੱਥੇ ਮੈਂ ਲੈ ਲਿਆ ਸੀ ਚੋਪਰ। ਇਹਦੇ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਰਫਲੀ ਕੱਟ ਕੇ ਪਿਆਜ਼। ਮੈਂ ਕੁਝ ਵੀ ਅਲੱਗ ਨਹੀਂ ਇੱਥੇ ਚੋਪ ਕਰਾਂਗੀ, ਸਭ ਕੁਝ ਮਿਕਸ ਕਰਕੇ ਕਰ ਦਾਂਗੀ। ਨਾਲ ਹੀ 'ਚ ਪਾ ਦਾਂਗੇ ਲਸਣ, ਨਾਲ ਹੀ 'ਚ ਪਾ ਦਾਂਗੇ ਅਦਰਕ ਤੇ ਹਰੀ ਮਿਰਚ ਨੂੰ ਇਸ ਤਰੀਕੇ ਨਾਲ ਰਫਲੀ ਕੱਟ ਕੇ ਅਸੀਂ ਪਾ ਦਾਂਗੇ। ਹੁਣ ਸਾਰੇ ਮਸਾਲੇ ਨੂੰ ਅਸੀਂ ਚੋਪਰ 'ਚ ਪਾ ਕੇ ਚੋਪ ਕਰ ਲਾਂਗੇ। ਪਾਣੀ ਬਿਲਕੁਲ ਨਾ ਇਹ 'ਚ ਪਾਣਾ, ਇਸੇ ਤਰੀਕੇ ਨਾਲ ਚੋਪ ਕਰ ਲਾਂਗੇ। ਬਿਲਕੁਲ ਬਾਰੀਕ ਜਿਹਾ ਹੀ ਕਰਕੇ ਤਿਆਰ ਕਰਨਾ। ਤੁਸੀਂ ਚਾਹੋ ਤਾਂ ਮਿਕਸੀ ਪਾ ਕੇ ਵੀ ਇਹਨੂੰ ਕਰ ਸਕਦੇ, ਬਟ ਪਲਸ ਮੋਡ 'ਤੇ ਚਲਾ ਕੇ ਕਰਨਾ, ਬਿਲਕੁਲ ਆ ਪੇਸਟ ਨਹੀਂ ਬਣਾਉਣਾ। ਇਸ ਤਰੀਕੇ ਨਾਲ ਦਰਦਰਾ ਹੀ ਬਾਰੀਕ ਕੱਟ ਕੇ ਤਿਆਰ ਕਰਾਂਗੇ। ਹੁਣ ਅਸੀਂ ਬਣਾ ਲੈਣੇ ਸਬਜ਼ੀ। ਅੱਜ ਦੀ ਸਬਜ਼ੀ ਅਸੀਂ ਬਣਾਵਾਂਗੇ ਕੁੱਕਰ 'ਚ, ਇੱਕ ਵਿਸਲ 'ਚ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜਲਦੀ ਨਾਲ ਨਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਕੁੱਕਰ 'ਚ ਪਾ ਦਾਂਗੇ 2 ਚਮਚ ਵੱਡੇ ਸਰਸੋਂ ਤੇਲ। ਤੇਲ ਗਰਮ ਹੋਣ 'ਤੇ ਅੱਧੀ ਚਮਚ ਸਾਬੁਤ ਜੀਰਾ, ਸੱਤ ਤੋਂ ਅੱਠ ਦਾਣੇ ਪਾ ਦਾਂਗੇ ਸਾਬੁਤ ਕਾਲੀ ਮਿਰਚ, ਦੋ ਤੇਜ ਪੱਤਾ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਮੋਟੀ ਕਾਲੇ ਵਾਲੀ ਇਲਾਚੀ, ਚਾਰ ਕੁ ਲੌਂਗ ਪਾ ਦਾਂਗੇ। ਇਹਨੂੰ ਹਲਕਾ ਜਿਹਾ ਅਸੀਂ ਸਾਰੀ ਚੀਜ਼ਾਂ ਨੂੰ ਭੁੰਨ ਲਵਾਂਗੇ। ਹੁਣ ਅਸੀਂ ਚੁਟਕੀ ਜਿਹਾ ਪਾ ਦਾਂਗੇ ਹਿੰਗ। ਹਿੰਗ ਪਾ ਕੇ ਵੀ ਇਹਨੂੰ ਹੀ ਭੁੰਨ ਲਾਂਗੇ। ਫਿਰ ਅਸੀਂ ਇਹ 'ਚ ਪਾ ਦੇਵਾਂਗੇ ਬਾਰੀਕ ਕੱਟੇ ਹੋਏ ਪਿਆਜ਼। ਪਿਆਜ਼ ਨੂੰ ਪਾ ਕੇ ਅਸੀਂ 2 ਕੁ ਮਿੰਟ ਲਈ ਇਸ ਪਿਆਜ਼ ਨੂੰ ਤੇ ਭੁੰਨਾਂਗੇ। ਤੁਸੀਂ ਇਹ ਸਬਜ਼ੀ ਨੂੰ ਕੜਾਹੀ ਵਿੱਚ ਬਣਾ ਕੇ ਵੀ ਤਿਆਰ ਕਰ ਸਕਦੇ ਹੋ, ਬਟ ਅੱਜ ਦੀ ਸਬਜ਼ੀ ਮੈਂ ਕੁੱਕਰ 'ਚ ਬਣਾ ਕੇ ਤਿਆਰ ਕਰਾਂਗੀ। ਜਦੋਂ ਤੱਕ ਮਸਾਲਾ ਭੁੰਨ ਰਿਹਾ ਪਿਆਜ਼, ਇੱਧਰ ਹੀ ਟਮਾਟਰ ਕੱਟ ਲੈਣੇ। ਟਮਾਟਰ ਨੂੰ ਬਿਲਕੁਲ ਹੀ ਬਾਰੀਕ ਬਾਰੀਕ ਕੱਟ ਕੇ ਤਿਆਰ ਕਰਾਂਗੇ। ਇਹਨੂੰ ਪੀਸਣਾ ਬਿਲਕੁਲ ਵੀ ਨਹੀਂ, ਇਹਨੂੰ ਇਸੇ ਤਰੀਕੇ ਨਾਲ ਤੁਸੀਂ ਬਾਰੀਕ ਕੱਟ ਕੇ ਤਿਆਰ ਕਰ ਲੈਣਾ। ਮੈਂ ਟਮਾਟਰ ਨੂੰ ਕੱਟ ਲਿਆ ਸੀ, ਇਹਨੂੰ ਰੱਖ ਦਾਂਗੇ ਸਾਈਡ ਤੇ। ਇੱਧਰ ਪਿਆਜ਼ ਚੈੱਕ ਕਰ ਲੈਣੇ, ਪਿਆਜ਼ ਵੀ ਸਾਡੇ ਭੁੰਨ ਗਏ ਸੀਗੇ। ਹੁਣ ਬਸ ਇਹ 'ਚ ਅਸੀਂ ਜੋ ਟਮਾਟਰ ਕੱਟ ਕੇ ਰੱਖੇ ਸੀ ਨਾ, ਉਹ ਪਾ ਦਿਆਂਗੇ। ਉਹਨੂੰ ਪਾ ਕੇ ਚੰਗੀ ਤਰ੍ਹਾਂ ਪਹਿਲੇ ਪਿਆਜ਼ ਟਮਾਟਰ ਨੂੰ ਮਿਕਸ ਕਰਾਂਗੇ। ਹੁਣ ਇਹ 'ਚ ਅਸੀਂ ਪਾ ਦਾਂਗੇ ਬੇਸਿਕ ਮਸਾਲੇ। ਅੱਧੀ ਚਮਚ ਮੈਂ ਇਹ 'ਚ ਪਾ ਦਾਂਗੀ ਹਲਦੀ ਦੀ, ਇੱਕ ਚਮਚ ਪਾ ਦਾਂਗੇ ਧਨੀਆ ਪਾਊਡਰ, ਸਵਾਦ ਅਨੁਸਾਰ ਪਾ ਦਾਂਗੇ ਨਮਕ, ਅੱਧੀ ਚਮਚ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਦੀ। ਇਹਨਾਂ ਕਲਰ ਬਹੁਤ ਵਧੀਆ ਆਏਗਾ। ਤੁਸੀਂ ਚਾਹੋ ਤਾਂ ਸਾਬਤ ਜੋ ਲਾਲ ਮਿਰਚ ਹੁੰਦੀ ਕਸ਼ਮੀਰੀ, ਉਹ ਵੀ ਪਾ ਸਕਦੇ ਹੋ ਦੋ। ਹੁਣ ਮਸਾਲੇ ਨੂੰ ਚੰਗੀ ਤਰ੍ਹਾਂ ਹੀ ਭੁੰਨਾਂਗੇ। ਮਸਾਲੇ ਨੂੰ ਭੁੰਨਣਾ ਬਹੁਤ ਹੀ ਜ਼ਰੂਰੀ। ਜਿੰਨਾ ਮਸਾਲਾ ਵਧੀਆ ਭੁੰਨਦਾ ਨਾ, ਉਨੀ ਸਬਜ਼ੀ ਸਾਡੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜਦੋਂ ਮਸਾਲੇ 'ਚ ਘਿਓ ਸੈਪਰੇਟ ਹੋਣਾ ਸ਼ੁਰੂ ਹੋ ਜਾਏਗਾ ਨਾ, ਉਦੋਂ ਸਾਡਾ ਮਸਾਲਾ ਭੁੰਨ ਕੇ ਤਿਆਰ ਹੋ ਜਾਏਗਾ। ਤੁਸੀਂ ਦੇਖ ਰਹੇ ਹੋਗੇ ਮਸਾਲੇ ਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ ਸੀ, ਮਤਲਬ ਸਾਡਾ ਮਸਾਲਾ ਭੁੰਨ ਕੇ ਤਿਆਰ ਹੈ। ਹੁਣ ਅਸੀਂ ਮਸ਼ਰੂਮ ਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਮਸ਼ਰੂਮ ਨੇ ਬਿਲਕੁਲ ਹੀ ਪਾਣੀ ਨਹੀਂ ਛੱਡਿਆ, ਕਿਉਂਕਿ 'ਚ ਅਸੀਂ ਨਮਕ ਦਾ ਇਸਤੇਮਾਲ ਨਹੀਂ ਸੀ ਕੀਤਾ। ਜੇ ਇਹਦੇ 'ਚ ਅਸੀਂ ਨਮਕ ਪਾ ਦਿੰਦੇ ਨਾ, ਫਿਰ ਮਸ਼ਰੂਮ ਨੇ ਪਾਣੀ ਛੱਡ ਦੇਣਾ ਸੀ। ਤੇ ਬਿਲਕੁਲ ਸੁੱਕੀ ਸੁੱਕੀ ਸਾਡੀ ਮਸ਼ਰੂਮ ਤਿਆਰ ਹੈ, ਬਿਲਕੁਲ ਵੀ ਇਹ 'ਚ ਪਾਣੀ ਨਹੀਂ ਹੈਗਾ। ਹੁਣ ਅਸੀਂ ਮਸ਼ਰੂਮ ਨੂੰ ਨਾ ਸਬਜ਼ੀ ਦੇ ਮਸਾਲੇ ਵਿੱਚ ਪਾ ਦਾਂਗੇ। ਸਬਜ਼ੀ 'ਚ ਮਸ਼ਰੂਮ ਨੂੰ ਪਾ ਦਿੱਤਾ। ਹੁਣ ਅਸੀਂ ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਤੇ ਮਿਕਸ ਕਰਾਂਗੇ। ਫਿਰ ਅਸੀਂ ਮਸ਼ਰੂਮ ਨੂੰ 5 ਤੋਂ 6 ਮਿੰਟ ਤੱਕ ਭੁੰਨਾਂਗੇ ਮਸਾਲੇ 'ਚ। ਮਸ਼ਰੂਮ ਨੂੰ ਭੁੰਨਣਾ ਬਹੁਤ ਜ਼ਰੂਰੀ। ਜਿੰਨਾ ਮਸ਼ਰੂਮ ਭੁੰਨਾਂਗੇ ਨਾ, ਉਨਾ ਹੀ ਸਬਜ਼ੀ ਟੇਸਟੀ ਬਣ ਕੇ ਤਿਆਰ ਹੋਵੇਗੀ। ਇਹ ਸਬਜ਼ੀ ਬਣਾਉਣ ਨੂੰ ਸਾਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਮਸ਼ਰੂਮ ਨੂੰ ਅਸੀਂ ਉਦੋਂ ਤੱਕ ਭੁੰਨਾਂਗੇ ਜਦੋਂ ਮਸ਼ਰੂਮ 'ਚ ਪਾਣੀ ਸੈਪਰੇਟ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਦੇਖ ਸਕਦੇ ਮਸ਼ਰੂਮ ਨੇ ਪਾਣੀ ਛੱਡ ਦਿੱਤਾ ਸੀਗਾ। ਹੁਣ ਅਸੀਂ ਇਹ 'ਚ ਪਾ ਦਾਂਗੇ ਪਾਣੀ, ਤੇ ਮੈਂ ਇਹ 'ਚ ਇੱਕ ਗਲਾਸ ਪਾਇਆ ਪਾਣੀ ਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਕੁੱਕਰ ਦਾ ਢੱਕਣ ਬੰਦ ਕਰਕੇ ਨਾ ਇਹਨੂੰ ਵਿਸਲ ਲਗਾ ਦਾਂਗੇ ਤੇ ਇੱਕ ਇਹਨੂੰ ਵਿਸਲ ਆਉਣ ਦੇਵਾਂਗੇ ਕੁੱਕਰ ਨੂੰ, ਤੇ ਗੈਸ ਨੂੰ ਕਰ ਦਾਂਗੇ ਹਾਈ ਫਲੇਮ ਤੇ। ਜਦੋਂ ਤੱਕ ਕੁੱਕਰ ਨੂੰ ਵਿਸਲ ਆਉਂਦੀ ਤੇ ਸੈਲਡ ਬਣਾ ਲੈਂਦੇ ਹਾਂ। ਮੈਂ ਇੱਥੇ ਲਿਆ ਸੀ ਥੋੜ੍ਹਾ ਪੱਤਾ ਗੋਭੀ ਨੂੰ ਲੰਬੇ ਸਲਾਈਸ 'ਚ ਕੱਟ ਲਿਆ ਸੀ, ਇੱਕ ਗਾਜਰ ਲਈ ਹੀ ਲੰਬੇ ਸਲਾਈਸ 'ਚ ਕੱਟ ਕੇ, ਸਵਾਦ ਅਨੁਸਾਰ ਪਾਤਾ ਸੀ ਨਮਕ, ਇੱਕ ਹਰੀ ਮਿਰਚ ਲਈ ਉਹਨੂੰ ਬਾਰੀਕ ਕੱਟ ਲਿਆ ਸੀ। ਤੁਸੀਂ ਚਾਹੋ ਤਾਂ ਇਹ 'ਚ ਕਾਲੀ ਮਿਰਚ ਵੀ ਪਾ ਸਕਦੇ ਪੀਸੀ ਹੋਈ। ਅੱਧੇ ਨਿੰਬੂ ਦਾ ਰਸ ਪਾ ਦਿਆਂਗੇ ਇਹ 'ਚ। ਇਹ ਸੈਲਡ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਜੇ ਤੁਸੀਂ ਕਦੀ ਨਹੀਂ ਬਣਾਇਆ ਨਾ, ਇੱਕ ਵਾਰ ਜ਼ਰੂਰ ਬਣਾ ਕੇ ਖਾਣਾ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ। ਜਿਵੇਂ ਸਾਨੂੰ ਰੈਸਟੋਰੈਂਟ ਵਗੈਰਾ 'ਚ ਮਿਲਦਾ ਨਾ, ਉੱਦਾਂ ਦਾ ਬਣ ਕੇ ਤਿਆਰ ਹੁੰਦਾ। ਇਹ 'ਚ 2 ਚਮਚ ਵੱਡੇ ਪਾ ਦਾਂਗੇ ਮਿਓਨੀਸ ਦਾ, ਬਟ ਮੈਂ ਮਿਓਨੀਸ ਜਗ੍ਹਾ 'ਤੇ ਨਾ ਹੰਕੜ ਦਹੀਂ ਦਾ ਇਸਤੇਮਾਲ ਕੀਤਾ।
ਦਹੀਂ ਨੂੰ ਹੀ ਛੰਨੀ ਪਾ ਕੇ ਪਾਣੀ ਨਿਕਾਲਤਾ ਸੀ। ਸਾਡਾ ਹੰਗ ਕਰਡ ਦਹੀਂ ਬਣ ਕੇ ਤਿਆਰ ਸੀਗਾ। ਤੁਸੀਂ ਵੀ ਕੋਸ਼ਿਸ਼ ਕਰਾ ਮਿਓਨੀਜ਼ ਜਗ੍ਹਾ 'ਤੇ ਨਾ ਹੰਗ ਕਰਡ ਦਹੀਂ ਦਾ ਹੀ ਇਸਤੇਮਾਲ ਕਰਨਾ। ਸੱਚ ਮੰਨਿਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਇਹ ਵਾਲਾ ਸੈਲਡ ਕੈਸਾ ਬਣ ਕੇ ਤਿਆਰ ਹੋਇਆ, ਖਾਣ 'ਚ ਕੈਸਾ ਲੱਗਾ। ਕੁੱਕਰ ਨੂੰ ਇੱਕ ਵਿਸਲ ਆ ਗਈ ਸੀਗੀ, ਇੱਕ ਹੀ ਵਿਸਲ ਆਏਗੀ ਤੇ ਅਸੀਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਕੁੱਕਰ ਨੂੰ ਠੰਡਾ ਹੋਣੇ ਰੱਖ ਦੇਵਾਂਗੇ। ਜਦੋਂ ਆਪਣੇ ਆਪ ਵਿਸਲ ਨਿਕਲ ਜਾਏਗੀ ਨਾ, ਫਿਰ ਅਸੀਂ ਇੱਥੇ ਕੁੱਕਰ ਨੂੰ ਖੋਲ੍ਹ ਕੇ ਚੈੱਕ ਕਰ ਲਵਾਂਗੇ। ਅੱਧੀ ਚਮਚ ਹੁਣ ਪਾ ਦਾਂਗੇ ਗਰਮ ਮਸਾਲਾ, ਨਾਲ ਪਾ ਦਾਂਗੇ ਕਸੂਰੀ ਮੇਥੀ। ਤੁਸੀਂ ਚਾਹੋ ਬਾਰੀਕ ਕੱਟਿਆ ਹਰਾ ਧਨੀਆ 'ਚ ਪਾ ਸਕਦੇ ਹੋ। ਹੁਣ ਸਾਰੀ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਸਾਡੀ ਵਧੀਆ ਟੇਸਟੀ ਸਬਜ਼ੀ ਬਣ ਕੇ ਤਿਆਰ ਹੈ। ਕਲਰ ਦੇਖ ਸਕਦੇ ਕਿੰਨਾ ਵਧੀਆ, ਬਹੁਤ ਹੀ ਟੈਂਪਟਿੰਗ ਸਬਜ਼ੀ ਬਣ ਕੇ ਸਾਡੀ ਤਿਆਰ ਹੋਈ ਹੈ। ਇੱਥੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਲੱਗੀ। ਤੁਸੀਂ ਦੇਖਿਆ ਹੋਏਗਾ ਬਣਾਉਂਦੇ ਕਿੰਨਾ ਥੋੜ੍ਹਾ ਟਾਈਮ ਲੱਗਾ, ਬਹੁਤ ਹੀ ਥੋੜ੍ਹੇ ਟਾਈਮ ਵਿੱਚ ਸਬਜ਼ੀ ਬਣ ਕੇ ਤਿਆਰ ਹੋ ਗਈ ਸੀਗੀ। ਹੁਣ ਇਹੀ ਸਬਜ਼ੀ ਨੂੰ ਰੱਖਤਾ ਸਾਈਡ 'ਤੇ। ਹੁਣ ਫਟਾਫਟ ਨਹੀਂ ਨਾਲ ਹੀ ਫੁਲਕੇ ਬਣਾ ਲੈਣੇ, ਕਿਉਂਕਿ ਲੰਚ ਦਾ ਟਾਈਮ ਹੋ ਗਿਆ ਸੀਗਾ। ਮੈਂ ਤੇ ਬਹੁਤ ਹੀ ਸਿੰਪਲ ਵਾਲੇ ਫੁਲਕੇ ਬਣਾ ਕੇ ਤਿਆਰ ਕਰ ਰਹੀ ਹਾਂ। ਤੁਸੀਂ ਚਾਹੋ ਤੇ ਇਹ 'ਚ ਕੋਈ ਪਰਾਂਠਾ ਵਗੈਰਾ ਬਣਾ ਕੇ ਤਿਆਰ ਕਰ ਸਕਦੇ ਹੋ, ਲੱਛਾ ਪਰਾਂਠਾ, ਨਾਨ, ਜੋ ਵੀ ਤੁਹਾਨੂੰ ਪਸੰਦ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਬਟ ਅੱਜ ਮੈਂ ਸਿੰਪਲ ਲੰਚ ਬਣਾ ਕੇ ਤਿਆਰ ਕਰ ਰਹੀ ਹਾਂ। ਮਸ਼ਰੂਮ ਦੀ ਸਬਜ਼ੀ ਸੀਗੀ, ਨਾਲ ਹੀ ਸਿੰਪਲ ਵਾਲੇ ਫੁਲਕੇ ਬਣਾ ਕੇ ਤਿਆਰ ਕਰ ਰਹੀ ਹਾਂ। ਤੁਸੀਂ ਇਹਨੂੰ ਦੇਸੀ ਘਿਓ ਨਾਲ ਚੁੱਪੜੋ, ਬਟਰ ਨਾਲ ਚੋਪੜੋ। ਇੱਥੇ ਸਾਡੇ ਸਾਰੇ ਫੁਲਕੇ ਬਣ ਕੇ ਤਿਆਰ ਹੋ ਗਏ ਸੀਗੇ। ਮੇਰੀ ਅੱਜ ਦੀ ਮਸ਼ਰੂਮ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਮੇਰੀ ਵੀਡੀਓ ਤੁਹਾਨੂੰ, ਪਲੀਜ਼ ਪਲੀਜ਼ ਇੱਕ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਸਾਡੇ ਫੁਲਕੇ ਬਣ ਕੇ ਤਿਆਰ ਸੀ, ਹੁਣ ਅਸੀਂ ਲਗਾ ਲੈਣੇ ਪਲੇਟਿੰਗ। ਅੱਜ ਦੀ ਸਬਜ਼ੀ ਸੀ ਮਸ਼ਰੂਮ ਦੀ, ਨਾਲ ਹੀ ਸਾਡਾ ਸੀ ਸੈਲਡ, ਨਾਲ ਸੀ ਗਰਮਾ ਗਰਮ ਫੁਲਕੇ। ਇਹ ਸੀ ਮੇਰੀ ਅੱਜ ਦੀ ਲੰਚ ਦੀ ਵੀਡੀਓ। ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਦੀ ਇੱਕ ਨਵੀਂ ਵੀਡੀਓ ਨਾਲ। Take care, bye bye.